ਦੋਸਤੀ ਕਰਨ ਤੋਂ ਇਨਕਾਰ ਕਰਨਾ ਇੱਕ ਮਹਿਲਾ ਨੂੰ ਇਨਾ ਕੋ ਮਹਿੰਗਾ ਪੈ ਗਿਆ ਕਿ ਘਰਾਂ ਦੇ ਵਿੱਚ ਪ੍ਰਸਤੋੜ ਕਰਨ ਵਾਲੇ ਗਰੋਹ ਦੇ ਮੈਂਬਰਾਂ ਦੇ ਵੱਲੋਂ ਉਸ ਨੂੰ ਦੋਸਤੀ ਦਾ ਆਫਰ ਦਿੱਤਾ ਗਿਆ ਤੇ ਉਸ ਦੇ ਵੱਲੋਂ ਜਦੋਂ ਉਹਨਾਂ ਦਾ ਪ੍ਰਸਤਾਵ ਸਵੀਕਾਰ ਨਹੀਂ ਕੀਤਾ ਗਿਆ ਤਾਂ ਤੈਸ਼ ਦੇ ਵਿੱਚ ਆ ਕੇ ਗਰੋਹ ਦੇ ਮੈਂਬਰਾਂ ਵੱਲੋਂ ਉਸ ਦੇ ਘਰ ਦੀ ਪੰਤੋੜ ਕੀਤੀ ਗਈ ਅਤੇ ਕੁਝ ਨਕਦੀ ਵੀ ਮੌਕੇ ਤੋਂ ਚੁੱਕ ਕੇ ਫਰਾਰ ਹੋ ਗਏ ਜਿਸ ਤੋਂ ਬਾਅਦ ਥਾਣਾ ਕਨਾਲ ਕਲੋਨੀ ਵਿਖੇ ਉਕਤ ਮਾਮਲੇ ਤੇ ਸੰਗਿਆਨ ਲੈਂਦੇ ਹੋਏ ਮੁਕਦਮਾ ਦਰਜ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ ਤੇ ਬਾਕੀ ਫਰਾਰ ਦੱਸੇ ਜਾ ਰਹੇ ਨੇ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਡੀਐਸਪੀ ਸਿਟੀ 1 ਆਓ ਤੁਹਾਨੂੰ ਸੁਣਵਾਨੇ ਆ ਉਹਨਾਂ ਦੀ ਹੀ ਜ਼ੁਬਾਨੀ ਲੇ ਲੈ ਲੈ ਆ ਆਪ ਸਰ ਕੀ ਹੈ ਪੂਰਾ ਮਾਮਲਾ ਜੀਕਰ ਵੜ ਕੇ ਰਿਪੋਰਟ ਮਾਰ ਦਿੱਤੀ ਕੱਲ ਸਾਡੇ ਥਾਣਾ ਕਨਾਲ ਦੇ ਵਿੱਚ ਇੱਕ ਇਤਲਾਹ ਦਿੱਤੀ ਸੀ ਨਿਸ਼ਾ ਸ਼ਰਮਾ ਪਤਨੀ ਮਨਮ ਕੁਮਾਰ ਵਾਸੀ ਜੋ ਪਰਸ਼ਰੌਂਗਰ ਦੀ ਰਹਿਣ ਵਾਲੀ ਹੈ ਜਿਸ ਨੇ ਆ ਕੇ ਸਾਡੇ ਏਐਸਏ ਕਸ਼ਮੀਰ ਸਿੰਘ ਕੋਲ ਆਪਣਾ ਬਿਆਨ ਲਿਖਵਾਇਆ ਕਿ ਜਿਹੜਾ ਹੈਗਾਗਾ سنی ਨਾਮ ਦਾ ਇੱਕ ਲੜਕਾ ਜਿਹੜਾ ਉਹ ਨੂੰ ਪਹਿਲਾਂ ਵੀ ਉਹ ਨੂੰ ਮਤਲਬ ਕਹਿ ਰਿਹਾ ਕਿ ਮੇਰੇ ਨਾਲ ਤੂੰ ਫਰੈਂਡਸ਼ਿਪ ਕਰ ਲੈ ਬਟ ਉਹ ਕਹਿੰਦੀ ਮੈਂ ਮਨਾ ਕਰ ਰਹੀ ਹਾਂ ਜਿਸ ਕਰਕੇ ਉਹਨੇ 6 ਤਰੀਕ ਨੂੰ ਜਿਹੜਾ ਸੀ ਉਹਦੇ ਨਾਲ 6 ਸਾਥੀ ਹੋਰ ਲੈ ਕੇ ਉਹ ਨਿਸ਼ਾ ਸ਼ਰਮਾ ਦੇ ਘਰ ਦੇ ਵਿੱਚ ਜਾ ਕੇ ਉਹਦੀ ਭੰਨ ਤੋੜ ਕੀਤੀ ਤੇ ਉਹਦੇ ਜਿਹੜੇ ਕੋਈ ਕੱਪੜੇ ਵਗੈਰਾ ਸੀ ਉਹ ਵੀ ਬਾਹਰ ਕੱਢ ਕੇ ਅੱਗ ਲਗਾ ਦਿੱਤੀ ਤੇਲ ਮਾਰੀ ਦੇ ਵਿੱਚ ਪਿਆ 30000 ਰੁਪਇਆ ਜਿਹੜਾ ਸੀ ਉਹ ਕੱਢ ਕੇ ਤਾਂ ਚੋਰੀ ਕਰਕੇ ਲੈ ਗਿਆ ਜਿਸ ਦੇ ਸਬੰਧ ਦੇ ਵਿੱਚ ਏਐਸਆਈ ਕਸ਼ਮੀਰ ਸਿੰਘ ਨੇ 7 ਬੰਦਿਆਂ ਦੇ ਖਿਲਾਫ ਜਿਹੜਾ ਸੀਗਾ 22 ਨੇਮ ਐਫਆਈਆਰ ਲਾਉਜ਼ ਕੀਤੀ ਹੈ ਜਿਹਦੇ ਸਬੰਧ ਦੇ ਵਿੱਚ 3 ਬੰਦਿਆਂ ਦੀ ਜਿਹੜੀ ਹੈਗੀ ਉਸ ਮੁਕਦਮੇ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਚਾਰ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਲਈ ਅਸੀਂ ਰੀਡ ਕਰ ਰਹੇ ਹਾਂ ਸਰ ਕੁਝ ਹਥਿਆਰ ਵਗੈਰਾ ਵੀ ਲੈ ਕੇ ਆਏ ਜਿਹੜੇ ਜਿਸ ਤਰ੍ਹਾਂ ਉਹਨਾਂ ਨੇ ਘਰ ਦੀ ਭੰਨ ਦੌੜ ਕਰਨ ਦੇ ਲਈ ਜੋ ਆਲਾ ਜਰ ਵਰਤੋਂ ਚ ਲੈਂਦੇ ਸੀਗੇ ਉਹ ਜਿਹੜੇ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਉਹਨਾਂ ਤਿੰਨਾਂ ਤੋਂ ਉਹ ਅਸੀਂ ਰਿਕਵਰ ਕਰਵਾ ਲਏ ਜੀ ਸਰ ਬਾਕੀ ਦੀ ਗ੍ਰਿਫਤਾਰੀ ਲਈ ਬਾਕੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਸਾਡੀਆਂ ਪੁਲਿਸ ਪਾਰਟੀਆਂ ਬਣਾ ਦਿੱਤੀਆਂ ਗਈਆਂ ਨੇ ਉਹ ਜਿਹੜੀਆਂ ਉਨਾਂ ਤੇ ਲਗਾਤਾਰ ਰੇਡ ਵਗੈਰਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰਗਨਾ ਦੇ ਕੋਲ ਕੇਸ ਪਰ ਇਹਨਾਂ ਦੇ ਵਿੱਚ ਇੱਕ ਸਨੀ ਨਾਮ ਦਾ ਲੜਕਾ ਹੈਗਾ ਉਹ ਤੇ ਇੱਕ ਲੜਾਈ ਝਗੜੇ ਦਾ ਪਹਿਲਾ ਕੇਸ ਰਜਿਸਟਰ ਹੈਗਾ ਥਾਣੇ ਸਿਵਲ ਲਾਈਨ ਦੇ ਵਿੱਚ। ਬਾਕੀਆਂ ਬਾਰੇ ਸਾਰਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰ ਰਹੇ ਹਾਂ। ਉਮਰ ਰੌਂਡ ਸਾਰੇ 20 ਤੋਂ ਲੈ ਕੇ 25 ਸਾਲ ਦੇ ਵਿਚਕਾਰ ਹੈਗੇ ਸਾਰੇ ਜਿਹੜੇ ਸੱਤੇ ਬੰਦੇ ਆਏ। ਕੰਮ ਤਕਰੀਬਨ ਮਾੜਾ ਮੋਟਾ ਕੋਈ ਮਿਹਨਤ ਮਜ਼ਦੂਰੀ ਵਾਲਾ ਕੰਮ ਹੀ ਕਰਦੇ ਆ ਜਿਵੇਂ ਵਿਲੇ ਜਾਂ ਬਿੰਦ ਰਹਿਣ ਵਾਲੇ ਬਠਿੰਡੇ ਦੇ ਆ ਰਹਿਣ ਵਾਲੇ ਸਾਰੇ ਬਠਿੰਡਾ ਸ਼ਹਿਰ ਦੇ ਹੀ ਹੈ ਇਹ ਮਤਲਬ ਅਲੱਗ-ਅਲੱਗ ਮੋਹੱਲਿਆਂ ਦੇ ਜਿਹੜਾ ਹੈਗੇ ਰਹਿਣ ਵਾਲੇ ਨੇ ਥੈਂਕ ਯੂ ਬਸ ਉਹਨਾਂ ਕਿਰਪਾ ਕਰ ਲੈਣ